ਦੋਸਤੋ, ਸਤਿ ਸ਼੍ਰੀ ਅਕਾਲ। ਪਹਿਲਾਂ ਤਾਂ ਮਾਫੀ ਚਾਹੁੰਦਾ ਵੀ ਪੰਦਰਾਂ ਵੀਹ ਦਿਨ ਕੋਈ ਵੀਡੀਓ ਨਹੀਂ ਪਾ ਸਕਿਆ। ਬਹੁਤ ਜ਼ਿਆਦਾ ਪ੍ਰੈਸ਼ਰ ਸੀ ਕੰਮ ਕਰਦਾ, ਬਹੁਤ ਜ਼ਿਆਦਾ ਪ੍ਰੈਸ਼ਰ ਤੁਸੀਂ ਪਾਇਆ ਸੀ, ਇੰਨਾ ਤੁਸੀਂ ਰਿਜ਼ਕ ਦਿੱਤਾ। ਤੇ ਮੈਂ ਬੇਨਤੀ ਕੀਤੀ ਸੀ ਤੁਹਾਡੇ ਚਰਨਾਂ 'ਚ ਵੀ ਜੇ ਤੁਹਾਡਾ ਸਹਿਯੋਗ ਹੋ ਗਿਆ, ਕੁਝ ਵੱਡਾ ਕਰਾਂਗੇ। ਉਹ ਵੱਡਾ ਕਰਨ ਦੀ ਤਮੰਨਾ ਆ। ਤੇ ਆਹ ਮਸ਼ੀਨਾਂ ਅਸੀਂ ਬਣਾ ਰਹੇ ਆ, ਸੱਤ ਟਨ ਦੀ ਮਸ਼ੀਨ ਬਣੀ ਆ ਜੀ, ਇਹ ਰਾਜਸਥਾਨ 'ਚ ਜਾ ਰਹੀ ਆ। ਇੱਕ ਇਹਦੇ ਮਗਰਲੇ ਪਾਸੇ ਡੱਬਵਾਲੀ ਜਾ ਰਹੀ ਆ। ਇਹ ਦੋ ਮਸ਼ੀਨਾਂ ਇੱਧਰ ਰੈਡੀ ਹੋ ਰਹੀਆਂ, ਛੇ ਮਸ਼ੀਨਾਂ ਪਿੱਛੇ ਰੈਡੀ ਹੋ ਰਹੀਆਂ। ਤੇ ਵੱਖਰਾ ਬ੍ਰਾਂਡ ਪੰਜ ਸੌ ਪਚੱਤਰ ਮਾਡਲ ਨੰਬਰ ਅਸੀਂ ਰੱਖ ਲਿਆ। ਤੇ ਜਿਹੜੀਆਂ ਸਾਡੀਆਂ ਪਹਿਲਾਂ ਮਸ਼ੀਨਾਂ ਚੱਲਦੀਆਂ, ਉਹਨਾਂ ਨਾਲੋਂ ਸਾਰਾ ਕੁਝ ਹਟ ਕੇ ਆ। ਉਹਦੇ ਮੋਟਰ ਉੱਪਰ ਲਾਉਂਦੇ ਸੀ, ਇਹਦੇ ਪਚੱਤਰ ਪਚੱਤਰ ਦੀਆਂ ਮੋਟਰਾਂ ਥੱਲੇ ਲੱਗੀਆਂ ਹੋਈਆਂ। ਤੇ ਮਤਲਬ ਕੋਈ ਅਸੀਂ ਕਸਰ ਨਹੀਂ ਇਹਦੇ ਵਿੱਚ ਛੱਡੀ, ਜਿੰਨਾ ਜ਼ੋਰ ਲਾਉਣਾ ਸੀ ਅਸੀਂ ਲਾਤਾ। ਇਹ ਸੱਤ ਟਨ ਤੱਕ ਹੋਈ ਆ। ਆਉਣ ਵਾਲੇ ਦਿਨਾਂ 'ਚ ਅਸੀਂ ਦਸ ਟਨ ਦੀ ਜਿਹੜੀ ਡਰਾਇੰਗ ਸਾਡੀ ਬਣਦੀ ਪਈ ਆ, ਆਉਣ ਵਾਲੇ ਦਿਨਾਂ 'ਚ ਅਸੀਂ ਦਸ ਟਨ ਨੂੰ ਹੱਥ ਪਾ ਰਹੇ ਹਾਂ ਜੀ। ਢਾਈ ਟਨ ਤੋਂ ਸ਼ੁਰੂ ਕੀਤੀ ਸੀ, ਪੰਜ ਟਨ, ਸੱਤ ਟਨ, ਹੁਣ ਦਸ ਟਨ ਵਾਲੀ ਵੀ ਬਣਾਵਾਂਗੇ। ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਹੀਂ, ਤੁਹਾਡੇ ਸਹਿਯੋਗ ਨਾਲ ਲੇਬਰ ਵੀ ਆਪਣੇ ਕੋਲ ਵਾਧੂ ਔਰ ਵਧੀਆ ਬੰਦੇ ਔਰ ਜਗ੍ਹਾ ਦੀ ਵੀ ਕੋਈ ਕਮੀ ਨਹੀਂ। ਮਾਲਕ ਦੀ ਕਿਰਪਾ ਹੈ ਪੂਰੀ। ਇਹ ਅਸੀਂ ਪੰਦਰਾਂ ਦਿਨਾਂ ਦੇ ਵਿੱਚ ਤੁਹਾਨੂੰ ਇਹ ਸ਼ਰੈਡਰ ਦੇਵਾਂਗੇ। ਹੁਣ ਜਿਹਦੇ ਅੱਗੇ ਦੋ ਦੋ ਮਹੀਨੇ ਲੱਗਦੇ ਸੀ, ਉਹ ਪੰਦਰਾਂ ਦਿਨਾਂ 'ਚ ਅਸੀਂ ਤੁਹਾਨੂੰ ਸ਼ਰੈਡਰ ਦੇਵਾਂਗੇ। ਆ ਸਾਡੇ ਪਿਤਾ ਸਮਾਨ ਆ, ਸਾਡੇ ਭਰਾ ਵੀ ਆ ਤਾਂ ਪਿਤਾ ਵੀ ਆ ਜੀ। ਇਹਨਾਂ ਨੇ ਜ਼ਿੰਮੇਵਾਰੀ ਲੈ ਲਈ ਆ, ਕਹਿੰਦੇ ਤੂੰ ਫਾਰਗ ਹੋ, ਜਿੱਥੇ ਮਰਜ਼ੀ ਜਾ, ਇਹ ਜ਼ਿੰਮੇਵਾਰੀ ਮੈਨੂੰ ਦੇ। ਇਹਨਾਂ ਦਾ ਇਹਨਾਂ ਦਾ ਬੇਟਾ ਤੇ ਇੱਕ ਇਹ ਆਪ, ਦੋ ਹੀ ਹੁਣ ਇਹਨਾਂ ਦੀ ਜ਼ਿੰਮੇਵਾਰੀ ਆ। ਹੁਣ ਮੈਂ ਲੈਣੇ ਆ ਨਜ਼ਾਰੇ, ਮੈਂ ਤਾਂ ਨਵੀਆਂ ਨਵੀਆਂ ਕਾਢਾਂ ਕੱਢਣੀਆਂ ਆ, ਤਾਂ ਕੰਮ ਦੀ ਜ਼ਿੰਮੇਵਾਰੀ ਇਹਨਾਂ ਦੀ ਆ। ਕੋਈ ਕੰਪਲੇਂਟ ਹੋਵੇ, ਕੋਈ ਨਵਾਂ ਪ੍ਰੋਡਕਟ ਆ, ਜਿਹੜੇ ਦੋ ਦੋ ਮਹੀਨੇ ਲੱਗਦੀ ਆ, ਪੰਦਰਾਂ ਦਿਨਾਂ 'ਚ ਤੁਹਾਨੂੰ ਸ਼ਰੈਡਰ ਦੇਵਾਂਗੇ। ਜਿਹੜਾ ਹੁਣ ਡੱਬਵਾਲੀ ਸਾਡਾ ਸ਼ਰੈਡਰ ਜਾਣਾ ਸੀਗਾ, ਉਹ ਵੀਹ ਦਿਨ ਮਤਲਬ ਉਹਨਾਂ ਨੇ ਕਿਹਾ ਵੀ ਅਜੇ ਸਾਨੂੰ ਲੋੜ ਨਹੀਂ ਹੈ, ਤੇ ਕੋਸ਼ਿਸ਼ ਕਰਦੇ ਆ ਜੇ ਹੋਰ ਪਾਸੇ ਵੀ ਜਾਂਦਾ ਹੋਇਆ ਹੋਰ ਭੇਜ ਦਾਂਗੇ, ਹੋਰ ਬਣ ਜਾਏ। ਨੌ ਪ੍ਰੋਜੈਕਟ ਜਿਹੜੇ ਆ ਬਣ ਰਹੇ ਆ। ਤੇ ਇੱਕ ਡੱਬਵਾਲੀ ਲਈ ਵੀ ਮੈਂ ਬੇਨਤੀ ਕੀਤੀ ਸੀ ਭਰਾਵਾਂ ਨੂੰ ਵੀ ਸਾਨੂੰ ਉੱਥੇ ਰੌਂਡ ਬੇਲ ਚਾਹੀਦੀ ਆ, ਕਾਫੀ ਚਾਹੀਦੀ ਆ, ਵੀ ਜੇ ਕਿਸੇ ਕੋਲ ਸਾਧਨ ਹੈ, ਉਹ ਰੌਂਡ ਬੇਲ ਦੇ ਸਕਦਾ ਤਾਂ ਤੁਹਾਡੇ ਨਾਲ ਕੰਟੈਕਟ ਕਰ ਸਕਦਾ। ਪਹਿਲਾਂ ਵੀ ਮੈਂ ਵੀਡੀਓ ਪਾਈ ਹੋਈ ਆ, ਉਹਦੇ ਉੱਤੇ ਡੱਬਵਾਲੀ ਦਾ ਕੰਟੈਕਟ ਨੰਬਰ ਦਿੱਤਾ ਹੋਇਆ, ਤਾਂ ਤੁਸੀਂ ਸੰਪਰਕ ਕਰ ਸਕਦੇ ਹੋ। ਸਾਨੂੰ ਬਹੁਤ ਜ਼ਰੂਰਤ ਆ ਇਸ ਵੇਲੇ ਰੌਂਡ ਬੇਲ ਦੀ। ਇਹ ਨੌ ਪ੍ਰੋਜੈਕਟ ਚੱਲਣੇ ਆ ਆਪਣੇ, ਉਹਦੇ ਵਿੱਚੋਂ ਤਿੰਨ ਚਾਰ ਕੁ ਤਾਂ ਮੇਰਾ ਖਿਆਲ ਭਾਈ ਪੰਜਾਬ 'ਚ ਹੀ ਆ, ਤੇ ਹੁਣ ਮੈਨੂੰ ਪੱਕਾ ਯਾਦ ਨਹੀਂ ਹੈਗਾ। ਤੇ ਬੇਨਤੀ ਕੀਤੀ ਸੀ ਅੱਜ ਤੋਂ ਚਾਰ ਸਾਲ ਪਹਿਲਾਂ ਵੀ ਮੈਂ ਜਿਹੜੇ ਕਿਸਾਨ ਭਰਾ ਆ, ਮੇਰੇ ਜੱਟ ਭਰਾ, ਉਹਨਾਂ ਨੂੰ ਵੱਟਾਂ ਬੰਨਿਆਂ ਤੇ ਸੌਣ ਲਾਉਂਗਾ ਮੈਂ, ਵੀ ਐਦਾਂ ਦਾ ਕੰਮ ਕਰਕੇ ਦਿਖਾਵਾਂਗੇ। ਪਿਛਲੇ ਸਾਲ ਮੇਰੇ ਕਿਸਾਨ ਭਰਾ ਕਈਆਂ ਨੇ ਮੈਨੂੰ ਫੋਨ ਕੀਤੇ ਵੀ ਸਾਨੂੰ ਰੁਪਈਆ ਕਿਲੋ ਹੀ ਦਵਾ ਦਿਓ ਤਾਂ ਸਾਡਾ ਮਾਲ ਚੁਕਾ ਦਿਓ। ਤਾਂ ਅੱਜ ਇਹ ਦੂਜਾ ਸਾਲ ਆ। ਅੱਜ ਮੈਂ ਪਤਾ ਨਹੀਂ ਕਿੰਨੇ ਕੁ ਫੋਨ ਕਰ ਚੱਕਾ, ਕਹਿੰਦੇ ਜੀ ਸਾਡੇ ਕੋਲ ਮਾਲ ਹੈ ਨਹੀਂ, ਸਾਡੇ ਕੰਟਰੈਕਟ ਹੋ ਗਏ ਆ, ਅੱਜ ਮਾਲ ਦੀ ਸ਼ਾਰਟੇਜ ਆ। ਤੁਸੀਂ ਦੇਖਿਓ, ਮੈਂ ਇਹ ਗੱਲ ਕਹੀ ਸੀ ਵੀ ਸੋਨੇ ਦੇ ਭਾਅ ਪਰਾਲੀ ਵਿਕਣ ਲਾ ਦਾਂਗੇ, ਤੇ ਅੱਜ ਉਹ ਪ੍ਰਮਾਤਮਾ ਦੀ ਬੜੀ ਕਿਰਪਾ ਵੀ ਅੱਜ ਸੋਨੇ ਦੇ ਭਾਅ ਮੇਰੇ ਕਿਸਾਨ ਭਰਾ ਦਾ ਜਿਹੜਾ ਇਹ ਮਾਲ ਆ ਵਿਕੂਗਾ। ਅੱਠ ਰੁਪਈਏ ਦਾ ਵਿਕ ਰਿਹਾ, ਇਹਦਾ ਰੇਟ ਵੀ ਵਧੂਗਾ। ਜਿੱਦਾਂ ਜਿੱਦਾਂ ਮੰਗ ਵਧੂਗੀ, ਪਲਾਂਟ ਵਧਣਗੇ ਤਾਂ ਰੇਟ ਵੀ ਵਧਣਗੇ। ਵੀਡੀਓ ਲੰਬੀ ਹੁੰਦੀ ਆ ਤਾਂ ਹੋ ਜਾਵੇ। ਮੈਂ ਪੰਦਰਾਂ ਦਿਨ ਆਪਣੇ ਸੱਜਣਾ ਮਿੱਤਰਾਂ ਨਾਲ, ਭਰਾਵਾਂ ਨਾਲ ਗੱਲਾਂ ਨਹੀਂ ਕੀਤੀਆਂ, ਅੱਜ ਦਿਲ ਖੋਲ ਕੇ ਗੱਲ ਕਰਦੇ ਆਂ ਵੀ ਅੱਜ ਟੈਨਸ਼ਨ ਫ੍ਰੀ ਆ। ਦੋ ਦਿਨ ਤੱਕ ਹੋਰ ਟੈਨਸ਼ਨ ਫ੍ਰੀ ਹੋ ਜਾਣਾ। ਕੰਮ ਬੰਦਿਆਂ ਨੇ ਚੱਕ ਲਿਆ ਆਪਾਂ ਨੂੰ। ਮੈਂ ਕਈ ਵਾਰੀ ਬੇਨਤੀਆਂ ਕੀਤੀਆਂ ਆ, ਅੱਜ ਫੇਰ ਕਰ ਦਿੰਦਾ। ਅੱਜ ਮੇਰਾ ਦਿਲ ਬੜਾ ਖੁਸ਼ ਆ, ਮਨ ਬਹੁਤ ਖੁਸ਼ ਆ ਕਿ ਜਦੋਂ ਕੋਈ ਆਂਢ ਗੁਆਂਢ ਕੋਈ ਸਾਈਕਲ ਖੜਾ ਕਰਨ ਨੂੰ, ਕੋਈ ਮੋਟਰਸਾਈਕਲ ਖੜਾ ਕਰਨ ਨੂੰ ਕਹੇ ਵੀ ਤੂੰ ਪਰੇ ਕਰ ਲਾ ਭਾਈ, ਸਾਡੇ ਥਾਂ ਚੋਂ ਪਰੇ ਕਰ ਲਾ। ਜੋ ਛੋਟੀ ਸੋਚ ਵਾਲੇ ਕਈ ਲੋਕ ਹੁੰਦੇ ਆ, ਕੰਮ ਨੂੰ ਦੇਖ ਕੇ ਸੜਦੇ ਆ। ਤਾਂ ਮੈਂ ਹੱਥ ਜੋੜ ਕੇ ਬੇਨਤੀ ਕੀਤੀ ਸੀ, ਭਰਾਵੋ ਜੇ ਕੋਈ ਪ੍ਰਮਾਤਮਾ ਤੋਂ ਕੁਝ ਲੈਣਾ ਆ ਨਾ ਤਾਂ ਦੰਦਾਂ ਦੇ ਥੱਲੇ ਜੀਭ ਲੈ ਕੇ ਤਾਂ ਉਹਨੂੰ ਦਬਾ ਲਿਆ ਕਰੋ, ਤਾਂ ਸਿਰ ਮੱਥੇ ਮੰਨਿਆ ਕਰੋ। ਇਹ ਮੇਰੇ ਜ਼ਿੰਦਗੀ ਦੇ ਤਜਰਬੇ ਆ। ਛੇ ਸੱਤ ਮਹੀਨੇ ਤੋਂ ਤਾਂ ਚਲੋ ਮੇਰਾ ਖਲਾਰਾ ਹੈਗਾ ਹੀ ਆ, ਤੁਹਾਡਾ ਦਿੱਤਾ ਹੋਇਆ ਕੰਮ ਕਾਰ ਵੱਧਦਾ ਪਿਆ, ਤੇ ਨੇੜੇ ਤੇੜੇ ਮੇਰੇ ਸੱਜਣਾ ਨੇ ਪਰੇਸ਼ਾਨ ਕਰਨਾ, ਜੇ ਸਾਈਕਲ ਵੀ ਖੜਾ ਕਰ ਲੈਣਾ ਤਾਂ ਕਹਿਣਾ ਪਰੇ ਕਰ ਲਾ ਓਏ। ਤਾਂ ਕੱਲ ਫੇਰ ਇੱਥੇ ਛੱਟ ਪੂਜਾ ਸੀਗੀ, ਮੇਰੇ ਪਰਦੇਸੀ ਭਰਾ ਸੀਗੇ, ਉਹਨਾਂ ਨੇ ਗਲੀ 'ਚ ਗੱਡੀ ਲਾਤੀ। ਤਾਂ ਮੈਂ ਕਿਹਾ ਚੱਲ ਕੋਈ ਨਹੀਂ ਯਾਰ, ਤਿਉਹਾਰ ਦਾ ਦਿਨ ਆ ਵੀ ਇਹਨਾਂ ਨੂੰ ਤੰਗ ਨਹੀਂ ਕਰਨਾ, ਸਾਡੀਆਂ ਗੱਡੀਆਂ ਅੱਜ ਸੜਕ ਤੇ ਖੜ ਜਾਣਗੀਆਂ ਤਾਂ ਕੋਈ ਗੱਲ ਨਹੀਂ। ਤਾਂ ਸਵੇਰੇ ਅੱਠ ਵਜੇ ਫੋਨ ਆ ਗਿਆ ਨੇੜੇ ਦੇ ਦੁਕਾਨ ਨਾਲੇ ਉਹ ਤਾਲਾ ਲੱਗਾ ਦੁਕਾਨ ਨੂੰ, ਕੋਈ ਖੋਲਦਾ ਨਹੀਂ, ਕੋਈ ਕੁਛ ਨਹੀਂ। ਸਵੇਰੇ ਅੱਠ ਵਜੇ ਫੋਨ ਕਰ ਲਿਆ ਵੀ ਜੀ ਗੱਡੀ ਪਰੇ ਕਰੋ, ਗੱਡੀ ਪਰੇ ਕਰੋ। ਅੱਠ ਵਜੇ ਉਹਨੇ ਮੈਨੂੰ ਉਠਾਲ ਕੇ ਮੈਂ ਗੱਡੀ ਪਰੇ ਕਰਤੀ, ਡਰਾਈਵਰ ਆਇਆ ਨਹੀਂ ਸੀ। ਤਾਂ ਮੈਂ ਸੱਚੇ ਪਾਤਸ਼ਾਹ ਦੇ ਚਰਨਾਂ 'ਚ ਬੇਨਤੀ ਕੀਤੀ, ਸੱਚੇ ਪਾਤਸ਼ਾਹ ਮੈਨੂੰ ਹੁਣ ਇਦੂ ਹੋਰ ਪਰੇ ਕੁਛ ਨਹੀਂ ਚਾਹੀਦਾ, ਜਿੱਡੀ ਕਿ ਮੇਰੀ ਔਕਾਤ ਸੀ ਉਹ ਤੋਂ ਬਹੁਤ ਜ਼ਿਆਦਾ ਤੇ ਦੇਤਾ, ਵੀ ਹੁਣ ਮੇਰੇ ਗੁਆਂਢੀ ਨਾ ਕਹਿਣ ਵੀ ਪਰੇ ਕਰ ਲਾ, ਆ ਜਿਹੜਾ ਕੁਛ ਤੂੰ ਦੇਤਾ, ਮੈਂ ਦੰਦਾਂ ਥੱਲੇ ਜੀਭ ਲਈ ਸੀ, ਬਹੁਤ ਕੁਛ ਮਿਲ ਗਿਆ, ਮੈਨੂੰ ਹੋਰ ਕੁਛ ਨਹੀਂ ਚਾਹੀਦਾ, ਹੁਣ ਕਿਸੇ ਹੋਰ ਨੂੰ ਦੇ ਦੇ, ਮੈਨੂੰ ਇੰਨਾ ਹੀ ਬਹੁਤ ਆ। ਤਾਂ ਮੈਂ ਬੇਨਤੀਆਂ ਕੀਤੀਆਂ ਸੀ ਵੀ ਆਪਾਂ ਕੁਛ ਵੱਡਾ ਕਰਾਂਗੇ। ਨਾ ਤਾਂ ਹੁਣ ਲੇਬਰ ਦੀ ਕਮੀ ਆ, ਲਗਭਗ ਪੰਦਰਾਂ ਬੰਦੇ ਆਪਣੇ ਕੋਲ ਆਪਣੇ ਕੋਲ ਹੀ ਰਹਿੰਦੇ ਆ, ਤੇ ਨਾ ਜ਼ਿੰਮੇਵਾਰ ਬੰਦਿਆਂ ਦੀ ਕਮੀ ਆ, ਸਾਡੇ ਫਾਦਰ ਸਾਹਿਬ ਹੀ ਕਹ ਲਓ ਵੀ ਹੈਗੇ ਆ, ਤੇ ਟੈਨਸ਼ਨ ਫ੍ਰੀ ਆ, ਤੇ ਵੱਡਾ ਕੁਛ ਕਰਨਾ, ਥਾਂ ਦੀ ਕੋਈ ਕਮੀ ਨਹੀਂ। ਸੱਤ ਟਨ ਤੱਕ ਸਿਲੰਡਰ ਆਪਣੇ ਮਾਰਕੀਟ 'ਚ ਪੰਦਰਾਂ ਚੱਲਦੇ ਆ, ਹੁਣ ਦਸ ਟਨ ਦਾ ਪਾਵਾਂਗੇ ਬਹੁਤ ਜਲਦ। ਤੇ ਨਾਲ ਆਪਾਂ ਹੈਂਬਰ ਮਿਲ ਬਾਰੇ ਵੀ ਸੋਚ ਰਹੇ ਆ, ਜੇ ਤੁਹਾਡੀ ਦਇਆ, ਤੁਹਾਡਾ ਪਿਆਰ ਇਦਾਂ ਹੀ ਤੁਹਾਡਾ ਮਿਲਦਾ ਰਿਹਾ ਤਾਂ ਆਪਾਂ ਕੋਸ਼ਿਸ਼ ਕਰਾਂਗੇ ਵੱਧ ਤੋਂ ਵੱਧ ਕਿਸਾਨ ਸੌਖੇ ਕਰਾਂਗੇ। ਆਪਾਂ ਆਪਣੇ ਪੰਜਾਬ ਦੇ ਭਰਾ ਜਿਹੜੇ ਆ ਉਹਨਾਂ ਨੂੰ ਸੌਖੇ ਕਰਾਂਗੇ। ਤੁਹਾਡੀਆਂ ਦੁਆਵਾਂ ਚਾਹੀਦੀਆਂ। ਫਿਰ ਮਾਫੀ ਮੰਗਦਾ ਵੀ ਜਦੋਂ ਮੈਂ ਫੋਨ ਨਹੀਂ ਕਿਸੇ ਨਾਲ ਗੱਲ ਤੇ ਗੱਲ ਨਹੀਂ ਕਰ ਸਕਿਆ, ਬਿਜੀ ਸੀ, ਫੋਨ ਅਟੈਂਡ ਨਹੀਂ ਕਰ ਸਕਿਆ, ਤਾਂ ਸੌਰੀ ਫੀਲ ਕਰਦਾ। ਧੰਨਵਾਦ ਜੀ।